ਦੋਸਤੋ, ਆ ਵੀਰ ਇੱਕ ਮਾਡਲ ਲੈ ਕੇ ਆਏ ਨੇ, ਇੱਕ ਸਕੀਮ ਲੈ ਕੇ ਆਏ ਨੇ, ਜਿਹਦੇ ਤਹਿਤ ਇਹ ਕਹਿੰਦੇ ਜਿਹੜੇ ਬੇਜ਼ਮੀਨੇ ਕਿਸਾਨ ਤੇ ਮਜ਼ਦੂਰ ਆ, ਉਹਨਾਂ ਨੂੰ ਅਸੀਂ ਫ੍ਰੀ ਦੇ ਵਿੱਚ ਜ਼ਮੀਨਾਂ ਦਵਾਵਾਂਗੇ। ਇਹਨਾਂ ਵੀਰਾਂ ਤੋਂ ਜਾਣਦੇ ਆ ਵੀ ਇਹੋ ਜਿਹੀ ਕਿਹੜੀ ਸਕੀਮ ਆ ਜਿਹਦੇ ਨਾਲ ਬੇਜ਼ਮੀਨੇ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਜ਼ਮੀਨਾਂ ਮਿਲਣਗੀਆਂ। ਵੀਰ ਜੀ, ਕੀ ਨਾਮ ਤੁਹਾਡਾ ਤੇ ਕਿਹੜੀ ਸਕੀਮ ਲੈ ਕੇ ਆਏ ਹੋ?
ਮੇਰਾ ਨਾਮ ਬਿੱਕਰ ਸਿੰਘ ਹਥੋਆ ਜ਼ੋਨਲ ਵਿੱਤ ਸਕੱਤਰ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ।
ਜੀ। ਜੀ।
ਜਿਹੜੀ ਇਹ ਸਕੀਮ ਦੀ ਗੱਲ ਕਰਦੇ ਹਾਂ, ਉਹ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਭਾਰਤ ਸਮੇਤ ਪੂਰੇ ਪੰਜਾਬ ਦੇ ਵਿੱਚ ਇੱਕ ਕਾਨੂੰਨ ਬਣਿਆ 1972 ਦਾ, ਜਿਹਨੂੰ ਕਿ ਲੈਂਡ ਸੀਲਿੰਗ ਐਕਟ ਕਿਹਾ ਜਾਂਦਾ, ਜਿਹਦੇ ਤਹਿਤ ਪੰਜਾਬ ਦੇ ਵਿੱਚ ਕੋਈ ਵੀ ਬੰਦਾ, ਇੱਕ ਪਰਿਵਾਰ ਆ ਜਿਹੜਾ, ਪੰਜ ਜੀ ਨੇ, ਉਹ 17.5 ਏਕੜ ਤੋਂ ਵੱਧ ਜ਼ਮੀਨ ਨਹੀਂ ਰੱਖ ਸਕਦੇ।
ਜੀ। ਜੀ।
ਪਰ ਜਦੋਂ ਇਹ ਕਾਨੂੰਨ ਬਣਦਾ, ਕਾਨੂੰਨ ਬਣਨ ਦੇ ਨਾਲ ਦੀ ਨਾਲ ਇਹਦੇ ਵਿੱਚ ਬਹੁਤ ਸਾਰੀਆਂ ਚੋਰ ਮੋਰੀਆਂ ਰੱਖ ਦਿੱਤੀਆਂ ਜਾਂਦੀਆਂ ਨੇ, ਜਿਹਦੇ ਰਾਹੀਂ ਅੱਜ ਵੀ ਪੰਜਾਬ ਦੇ ਵਿੱਚ ਸੈਂਕੜੇ ਨਹੀਂ, ਹਜ਼ਾਰਾਂ ਏਕੜ ਜ਼ਮੀਨ ਆ ਜਿਹੜੀ ਉਸੇ ਰੂਪ ਦੇ ਵਿੱਚ ਪਈ ਆ ਤੇ ਇਹ ਕਾਨੂੰਨ ਕਿਤੇ ਵੀ ਲਾਗੂ ਨਹੀਂ ਹੋਇਆ।
ਜੀ।
ਤੇ ਇਸੇ ਕਾਨੂੰਨ ਤਹਿਤ ਜਿਹੜੀ ਪੰਜਾਬ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਵੀ ਲੈਂਡ ਸੀਲਿੰਗ ਐਕਟ ਲਾਗੂ ਕੀਤਾ ਜਾਵੇ, ਸੰਗਰੂਰ ਦੇ ਨੇੜੇ ਮਹਾਰਾਜਾ ਰਣਵੀਰ ਸਿੰਘ ਦੇ ਵੰਸ਼ਜਾਂ ਦੀ ਜ਼ਮੀਨ, ਜਿਹੜਾ ਮਹਾਰਾਜਾ ਸਤਵੀਰ ਸਿੰਘ ਦੀ ਮੌਤ ਵੀ ਹੋ ਚੁੱਕੀ ਆ, ਇੱਕ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਬੇਚਰਾਗ ਪਿੰਡ ਦੇ ਨਾਂ ਦੇ ਉੱਪਰ ਪਿਆ, ਜਿਹਦੀ 927 ਏਕੜ ਜ਼ਮੀਨ ਲੈਂਡ ਸੀਲਿੰਗ ਐਕਟ ਤਹਿਤ ਵੰਡੀ ਜਾਣੀ ਆ।
ਜੀ। ਜੀ।
ਤੇ ਪਿਛਲੀ 28 ਫਰਵਰੀ ਨੂੰ ਪੰਜਾਬ ਦੇ ਹਜ਼ਾਰਾਂ ਲੋਕਾਂ ਨੇ ਇਕੱਠੇ ਹੋ ਕੇ ਉਹ ਜ਼ਮੀਨ ਨੂੰ ਜਿਹੜਾ ਬੇਗਮਪੁਰੇ ਦਾ ਨਾਮਕਰਨ ਦੇ ਕੇ ਵੰਡਣ ਦੀ ਜਿਹੜੀ ਦਾਅਵੇਦਾਰੀ ਆ ਉਹ ਕੀਤੀ ਸੀ।